ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਨੇ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਇੱਕ ਇੱਕ ਖਬਰ ਤੇ ਝਾਤ ਕਰਾਂਗੇ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਜਿੱਥੇ ਲੋਕ ਤਪਦੇ ਹੋਏ ਨਜ਼ਰ ਆਏ ਸੀ ਗਰਮੀ ਦੇ ਨਾਲ, ਤੇ ਉੱਥੇ ਹੀ ਰਾਹਤ ਭਰੀ ਖਬਰ ਹੈ। ਤੁਹਾਨੂੰ ਪਤਾ ਜੀ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੀ ਹੈ, ਪਰ ਕਿਸਾਨਾਂ ਦੀ ਫਸਲ ਵੀ ਖਰਾਬ ਹੋਈ ਹੈ ਖੰਨਾ ਦੀ ਵੱਡੀ ਮੰਡੀ ਦੇ ਵਿੱਚ ਜੀ।
ਦੇਖੋ, ਪਿਛਲੇ ਕਈ ਦਿਨਾਂ ਤੋਂ ਤਾਪਮਾਨ ਇੱਕ ਕਿਸਮ ਦਾ ਇਸ ਤਰ੍ਹਾਂ ਦਾ ਹੋ ਗਿਆ ਸੀ ਜਿਵੇਂ ਤਪ ਰਿਹਾ ਚਾਰੇ ਪਾਸੇ। 47 ਡਿਗਰੀ ਸੈਂਟੀਗ੍ਰੇਡ ਤੱਕ ਤਾਪਮਾਨ ਪਹੁੰਚ ਚੁੱਕਿਆ ਸੀ। ਲੋਕ ਬੇਹਾਲ ਸਨ। ਕਹਿੰਦੇ ਆ ਨਾ ਕਿ ਤੁਸੀਂ ਭਾਵੇਂ ਕਰੋੜ ਏਸੀ ਲਾ ਲਓ, ਕੁਦਰਤ ਦਾ ਜਦੋਂ ਏਸੀ ਚੱਲਦਾ ਨਾ ਤਾਂ ਉਹਦੀ ਕੋਈ ਬਿਜਲੀ ਦੇਣੀ ਪੈਂਦੀ ਹੈ, ਨਾ ਕੋਈ ਬਿੱਲ ਭਰਨਾ ਪੈਂਦਾ, ਉਹ ਸਾਰਿਆਂ ਦੇ ਸੀਨੇ ਠਾਰ ਦਿੰਦਾ। ਇਹ ਪ੍ਰੀ ਮੌਨਸੂਨ ਕਈ ਥਾਵਾਂ ਦੇ ਉੱਤੇ ਬਰਸਾਤ ਹੋਈ ਹੈ। ਅੱਜ ਪੰਜਾਬ ਦੇ ਲਗਭਗ ਇੱਕ ਦਰਜਨ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਸਵੇਰ ਤੋਂ ਹੀ ਬਰਸਾਤ ਦੇਖਣ ਨੂੰ ਮਿਲੀ ਆ। ਆਪਣੇ ਤਾਂ 2 ਦਿਨ ਪਹਿਲਾਂ ਵੀ ਮੀਂਹ ਪੈ ਗਿਆ ਸੀ, ਉਹਨੇ ਤਬਦੀਲੀ ਕੀਤੀ, ਪੱਖਿਆਂ ਦੀ ਹਵਾ ਠੰਡੀ ਹੋ ਗਈ, ਕੂਲਰਾਂ ਦੀ। ਅੱਜ ਇਹ ਕਈ ਖੇਤਰਾਂ ਦੇ ਵਿੱਚ ਸਵੇਰ ਤੋਂ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਕਈ ਖੇਤਰਾਂ ਦੇ ਵਿੱਚ ਜਿੱਥੇ ਦਰਮਿਆਨੀ ਤੋਂ ਭਰਮੀ ਹੋਈ ਹੈ, ਉੱਥੇ ਜਿਹੜੇ ਕਿਸਾਨ ਝੋਨਾ ਲਾ ਰਹੇ ਨੇ ਉਹਨਾਂ ਨੂੰ ਬਹੁਤ ਰਾਹਤ ਮਿਲੀ ਹੈ। ਮੌਸਮ ਦੇ ਹਿਸਾਬ ਨਾਲ ਤਾਂ ਸਾਰਿਆਂ ਨੂੰ ਹੀ ਇੱਕ ਕਿਸਮ ਦੀ ਰਾਹਤ ਦੇਖਣ ਨੂੰ ਮਿਲੀ ਹੈ। ਖੰਨਾ ਦੀ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ। ਇਹ ਸਾਰਾ ਕੁਝ ਹੁੰਦਾ ਹਰ ਵਾਰ ਹੈ। ਉਹ ਜਿਵੇਂ ਗਿੱਦੜ ਦਾ ਹੁੰਦਾ ਨਾ ਕਿ 2 ਕੁ ਦਿਨ ਠਹਿਰ ਜਾ, ਆਪਾਂ ਘੁਰਨਾ ਪੁੱਟ ਲੈਣਾ। ਉਹ ਕਰਦੇ ਕਰਦੇ ਗਿੱਦੜ ਸਾਰਾ ਸੀਜ਼ਨ ਲੰਘਾ ਆਉਂਦਾ ਤੇ ਚੱਲ ਕੋਈ ਨਹੀਂ ਯਾਰ, ਹੁਣ ਐਤਕੀਂ ਤਾਂ ਲੰਘ ਗਿਆ, ਅਗਲੀ ਵਾਰ ਸਹੀ।
ਉਹਦੇ ਵਿੱਚ ਕੀ ਵਾਪਰਿਆ ਕਿ ਜਿਹੜੀਆਂ ਅਨਾਉਂਸਮੈਂਟਾਂ ਪਿਛਲੀ ਵਾਰ ਕੀਤੀਆਂ, ਉਹਨਾਂ ਦੀਆਂ ਫਾਈਲਾਂ ਤੋਂ ਮਿੱਟੀ ਹੁਣ ਝੜਦੀ ਹੈ ਇਹਨਾਂ ਦੀ ਪ੍ਰਸ਼ਾਸਨ ਦੀ। ਹੁਣ ਕਰ ਰਹੇ ਨੇ ਸਾਰੇ ਥਾਵਾਂ ਤੇ, ਦੇਖ ਲਓ ਜਾ ਕੇ, ਜਦੋਂ ਇਹ ਖਬਰਾਂ ਛਪ ਗਈਆਂ ਕਿ ਫਲਾਨੀਆਂ ਨਦੀਆਂ ਦੇ ਵਿੱਚ ਗਾਰ ਜੰਮੀ ਪਈ ਹੈ, ਫਲਾਨੇ ਪਾਸੇ ਆਹ ਹਾਲ ਹੈ, ਪਲਾਸਟਿਕ ਦੇ ਕਾਰਨ ਭਰੇ ਪਏ ਨੇ ਸੀਵਰੇਜ ਦੇ ਮੋਘੇ, ਤੇ ਹੁਣ ਫਿਰ ਉਹ ਫਾਈਲਾਂ ਤੋਂ ਮਿੱਟੀ ਝੜ ਗਈ, ਮੀਟਿੰਗਾਂ ਵੀ ਸ਼ੁਰੂ ਹੋ ਗਈਆਂ। ਵਿਹੜੇ ਬੈਠੀ ਜੰਨ ਵਿੰਨੋ ਕੁੜੀ ਦੇ ਕੰਨ, ਹੋਰ ਤੁਸੀਂ ਕੀ ਕਰੋਗੇ? ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਹਰਬੰਸ ਸਿੰਘ ਰੋਸ਼ਾ ਸਾਹਿਬ, ਉਹ ਕਹਿੰਦੇ ਆ ਕਿ ਮੱਕੀ ਦੀ ਫਸਲ ਹੁਣ 2-3 ਦਿਨ ਲੱਗਣਗੇ ਕਿਉਂਕਿ ਗਿੱਲੀ ਹੋ ਗਈ ਹੈ। 1,27,000 ਕੁਇੰਟਲ ਮੱਕੀ ਹੁਣ ਤੱਕ ਆਈ ਹੈ, ਜਦੋਂ ਕਿ ਪਿਛਲੇ ਸੀਜ਼ਨ ਦੇ ਵਿੱਚ ਇਸ ਖੰਨਾ ਦੀ ਮੰਡੀ ਦੇ ਵਿੱਚ 6 ਲੱਖ ਮੀਟ੍ਰਿਕ ਟਨ, 6 ਲੱਖ ਤੋਂ ਵੱਧ ਕੁਇੰਟਲ ਫਸਲ ਆਈ ਸੀ। ਤੇ ਸ਼ਹਿਰ ਦਾ ਸੀਵਰੇਜ ਸਿਸਟਮ ਛੋਟਾ ਹੈ, ਪਾਣੀ ਦੀ ਨਿਕਾਸੀ ਹੌਲੀ ਹੁੰਦੀ ਹੈ ਔਰ ਅਜੇ ਤੱਕ ਅਸੀਂ ਇਹ ਪ੍ਰਬੰਧ ਨਹੀਂ ਕਰ ਸਕੇ ਕਿ ਜਿਹੜਾ ਪਾਣੀ ਦੀ ਨਿਕਾਸੀ ਹੈ ਉਹਦਾ ਵੱਖਰਾ ਪ੍ਰਬੰਧ ਹੋ ਜਾਵੇ। ਜਿੱਡਾ ਮਰਜ਼ੀ ਪ੍ਰਬੰਧ ਕਰ ਲਓ, ਜਦੋਂ ਤੱਕ ਇਹ ਧਮੱਚੜ ਪੈਂਦਾ ਨਾ ਪਲਾਸਟਿਕ ਵਾਲਾ, ਸਵੇਰੇ ਉੱਠ ਕੇ ਦੇਖ ਲਓ। ਸਥਾਨਕ ਸਰਕਾਰਾਂ ਦਾ ਵਿਭਾਗ ਇਹਦਾ ਕੋਈ ਹੱਲ ਨਹੀਂ ਕਰ ਸਕਿਆ। 2016 ਵਿੱਚ ਉਸ ਵੇਲੇ ਦੀ ਪੰਜਾਬ ਦੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਕਾਨੂੰਨ ਬਣਾਇਆ ਸੀ ਪਲਾਸਟਿਕ ਦੇ ਸਬੰਧ ਵਿੱਚ, ਖਤਮ। ਟਨਾਂ ਦੇ ਟਨ ਪਲਾਸਟਿਕ ਪਾਬੰਦੀ ਦੇ ਬਾਵਜੂਦ ਸਾਰੇ ਸ਼ਹਿਰਾਂ 'ਚ ਤੁਰਿਆ ਫਿਰਦਾ ਹੈ। ਤੇ ਜਿਹੜੇ ਸੀਵਰੇਜ ਦੇ ਮਾੜੇ ਮੋਟੇ ਪਾਈਪ ਚੱਲਦੇ ਆ, ਕਦੇ ਉਹਨਾਂ ਦੀ ਸਫਾਈ ਵੇਲੇ ਕੋਲ ਖੜ ਕੇ ਦੇਖਿਓ, ਜਿਹੜੇ ਆਪਾਂ ਅੰਡਰਗਾਰਮੈਂਟ ਪਾਉਂਦੇ ਆ, ਖਾਸ ਕਰ ਔਰਤਾਂ ਨਾਲ ਸੰਬੰਧਿਤ ਜਿਹੜਾ ਉਹ ਵਿਸ਼ੇਸ਼ ਦਿਨਾਂ ਦਾ ਪ੍ਰਬੰਧ ਹੁੰਦਾ ਹੈ, ਉਹ ਵੀ ਤੁਹਾਨੂੰ ਸੀਵਰੇਜ ਚੋਂ ਮਿਲਦੇ ਆ। ਤੇ ਕਿੰਨੇ ਕੁ ਅਸੀਂ ਇਹਦੇ ਤੇ ਅਵੇਅਰ ਹੈ? ਇਹ ਪਾਣੀ ਖੰਨੇ ਦੀ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਖੜ ਗਿਆ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, amritpalsingh mehron ਦੇ ਪਿਤਾ ਨੂੰ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਮੁਲਾਕਾਤ ਕੀਤੀ ਉਹਨਾਂ ਦੇ ਨਾਲ, ਉਹਨਾਂ ਕਿਹਾ ਹੈ ਕਿ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ ਜੀ।
ਬਿਲਕੁਲ ਜੀ, ਸਰਦਾਰ ਸਰਬਜੀਤ ਸਿੰਘ ਖਾਲਸਾ ਇਹ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ। ਆ ਜਿਹੜੇ ਵਾਰ-ਵਾਰ ਇੱਥੇ ਇਹ ਰੌਲਾ ਪਾਈ ਜਾਂਦੇ ਨੇ ਕਿ ਸਾਡੇ ਕੋਲ ਤਾਂ ਅਕਾਲੀ ਦਲ ਦਾ ਪਾਰਟੀ ਦਾ ਚੋਣ ਨਿਸ਼ਾਨ ਤੱਕੜੀ ਹੈ, ਅਸਲ ਅਕਾਲੀ ਦਲ ਅਸੀਂ ਹੈ, ਤੁਹਾਡੇ ਕੋਲੇ ਸਾਰਾ ਕੁਝ ਹੈ, ਤੁਹਾਡੀਆਂ ਤਾਂ ਸੀਟਾਂ 2, ਤੇ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ, ਇਹਨਾਂ ਦੇ ਕੋਲੇ ਸੀਟਾਂ 2, ਨਾ ਚੋਣ ਨਿਸ਼ਾਨ ਹੈ ਇਹਨਾਂ ਕੋਲੇ। ਤੇ 1999 ਦੇ ਵਿੱਚ ਚਾਰੇ ਪਾਸੇ ਮਾਨ ਮਾਨ ਕਰਤੀ ਸੀ, ਕਿਹੜਾ ਤੱਕੜੀ ਦਾ ਅਕਾਲੀ ਦਲ ਸੀ ਉਹਨਾਂ ਕੋਲੇ? ਭਾਈ ਸਰਬਜੀਤ ਸਿੰਘ ਖਾਲਸਾ, ਇਹ ਉਹ ਜਿਹੜੀ ਕਥਿਤ ਕਤਲ ਕਹਿੰਦੇ ਆ ਕੰਚਨ ਕੁਮਾਰੀ ਦਾ ਉਰਫ kamal kaur, ਉਹਦੇ ਨਾਲ ਸੰਬੰਧਿਤ ਹੈ amritpal singh mehron। ਉਹਦੇ ਪਰਿਵਾਰ ਨੂੰ ਜਾ ਕੇ ਮਿਲ ਕੇ ਆਏ ਨੇ ਭਾਈ ਸਰਬਜੀਤ ਸਿੰਘ ਖਾਲਸਾ। ਪਿਤਾ ਦਾ ਨਾਮ ਹੈ ਬਲਜਿੰਦਰ ਸਿੰਘ। ਉਹ ਕਹਿੰਦੇ 11 ਤਰੀਕ ਨੂੰ ਮੈਨੂੰ ਫੋਨ ਆਇਆ ਸੀ, 11 ਜੂਨ ਨੂੰ, amritpal singh mehron ਦਾ। ਉਹਨੇ ਮੈਨੂੰ ਕਿਹਾ ਕਿ ਬਾਪੂ ਜੀ ਤੁਸੀਂ ਖੱਬੇ ਸੱਜੇ ਹੋ ਜਾਓ, ਪੁਲਿਸ ਹੁਣ ਮੇਰੇ ਪਿੱਛੇ ਲੱਗੀ ਵੀ ਹੈ, ਕਿਉਂਕਿ ਭਾਈ amritpal singh mehron ਤੇ ਦੋਸ਼ ਲੱਗਦਾ ਹੈ ਕਿ ਇਹ ਮੁੱਖ ਕਾਤਲਾਂ ਦੇ ਵਿੱਚ ਹੈਗਾ, ਜਿਹੜੀ ਉਹ kamal kaur ਦਾ ਹੋਇਆ, ਜਿਹਦੇ ਉੱਤੇ ਬਹੁਤ ਸਾਰਿਆਂ ਦਾ ਇੱਕ ਵਿਰੋਧ ਆ, ਬਹੁਤ ਸਾਰਿਆਂ ਦਾ ਕੁਝ ਹੈ, ਪਰ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ, ਇੱਕ ਤੂੰ ਕੰਚਨ ਕੁਮਾਰੀ ਹੈ, ਪ੍ਰਵਾਸੀ ਭਾਰਤੀਆਂ ਦੇ ਪਰਿਵਾਰ ਚੋਂ ਆਉਂਦੀ ਹੈ, ਤੈਨੂੰ ਕਿਹਨੇ ਕਿਹਾ ਤੇ ਤੂੰ kamal kaur ਨਾਂ ਰੱਖ ਤੇ ਫਿਰ ਤੂੰ ਜੋ ਸ਼ਬਦਾਵਲੀ ਬੋਲ ਰਹੀ ਹੈ। ਤੇ ਦੂਜੇ ਪਾਸੇ ਇਹ ਵੀ ਗੱਲ ਚੱਲ ਰਹੀ ਹੈ ਕਿ amritpal singh mehron ਹੋਰਾਂ ਨੂੰ ਕਾਨੂੰਨ ਹੱਥ 'ਚ ਨਹੀਂ ਸੀ ਲੈਣਾ ਚਾਹੀਦਾ, ਉਹ 'ਤੇ ਪਰਚਾ ਦਰਜ ਕਰਾ ਕੇ ਕਾਨੂੰਨੀ ਲੜਾਈ ਲੜਨੀ ਚਾਹੀਦੀ ਸੀ। ਇਹ ਸਾਰੇ ਮਾਮਲੇ, ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤ, ਕੋਈ ਸਾਜ਼ਿਸ਼, ਕੁਝ ਹੋਰ ਹੋ ਸਕਦੀ ਹੈ। ਮੈਂ ਨਹੀਂ ਕਹਿੰਦਾ ਹੈ, ਹੋ ਸਕਦੀ ਹੈ। ਸੋ ਉਹ ਕਹਿੰਦੇ ਕਿ ਸਰਬਜੀਤ ਸਿੰਘ ਖਾਲਸਾ ਨੇ ਵੀ ਕਿਹਾ, ਜਿਹੜੀ ਇਹ kamal kaur ਮਾਰੀ ਗਈ, ਕੰਚਨ ਕੁਮਾਰੀ, ਜਾਂ ਜਿਹੜੀਆਂ ਹੋਰ ਬੀਬੀਆਂ ਅਜਿਹੇ ਕਮੈਂਟ ਪਾ ਰਹੀਆਂ ਨੇ, ਜਾਂ ਦੂਜਾ ਕੋਈ ਬੰਦਾ ਵੀ ਹੋਵੇ ਜਿਹਦੀ ਸੱਭਿਆਚਾਰ ਦੇ ਵਿੱਚ ਕੋਈ ਥਾਂ ਨਹੀਂ, ਇਹੋ ਜਿਹੀ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੁਣ ਸਾਡਾ ਕੋਲ ਸਾਰਾ ਕੁਝ, ਖਾਸ ਕਰ ਸਾਡਾ ਪੰਜਾਬੀਆਂ ਦਾ ਅਮੀਰ ਸੱਭਿਆਚਾਰ, ਅਮੀਰ ਵਿਰਸਾ ਹੈ। ਹੁਣ ਅਸੀਂ ਉਹਨੂੰ ਛੱਡ ਕੇ ਆ ਜਿਹੜਾ ਕੂੜਾ ਕਬਾੜ ਤੁਰਿਆ ਫਿਰਦਾ ਅਸੀਂ ਉਹਦੇ 'ਚ ਜਾਵਾਂਗੇ।
ਹਰ ਬੰਦੇ ਨੂੰ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤੇ ਘੱਟੋ ਘੱਟ ਉਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ ਜਿਹੜੀਆਂ ਬਾਅਦ ਦੇ ਵਿੱਚ ਵੱਡੇ ਵਿਵਾਦ ਖੜੇ ਕਰ ਦਿੰਦੀਆਂ ਨੇ।
ਜੀ, ਦੂਜੇ ਪਾਸੇ ਗੱਲ ਕਰਾਂਗੇ ਜੀ ਢਿੱਲੋਂ ਸਾਹਿਬ, Deepika Luthra, ਜਿਹਨੂੰ ਕਿ amritpalsingh mehron ਵੱਲੋਂ ਵੀ ਕਿਹਾ ਗਿਆ ਸੀ ਤੁਸੀਂ ਵੀ ਅਸ਼ਲੀਲ ਕੰਟੈਂਟ ਪਾਉਣਾ ਬੰਦ ਕਰ ਦਿਓ, ਨਹੀਂ ਤੁਹਾਡੀ ਵੀ ਵਾਰੀ ਵੀਡੀਓ ਜਾਰੀ ਕੀਤੀ ਗਈ ਸੀ ਤੇ Deepika Luthra ਡਰ ਗਈ ਸੀ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਮੈਨੂੰ ਗਨਮੈਨ ਦਿੱਤੇ ਜਾਣ, ਤੇ ਉਹਨੂੰ ਗਨਮੈਨ ਵੀ ਦਿੱਤੇ ਗਏ ਸੀ। ਪਹਿਲਾਂ ਉਹਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਢਿੱਲੋਂ ਸਾਹਿਬ ਬੰਦ ਕੀਤਾ ਤੇ ਉਹਨੂੰ ਜਿਹੜਾ ਬੰਦਾ ਧਮਕੀਆਂ ਦਿੰਦਾ ਸੀਗਾ ਹੁਣ ਉਹ ਪਟਿਆਲੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਜੀ।
ਦੇਖੋ, ਇਹ ਭਾਵੇਂ ਇਹ ਬੀਬੀ Deepika Luthra ਹੈ ਜਾਂ ਕੋਈ ਹੋਰ, ਸਾਨੂੰ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਜਿਵੇਂ ਮੈਂ ਪਹਿਲਾਂ ਕਿਹਾ, ਜੋ ਅਸਭਿਅਕ ਹੋਵੇ, ਜੋ ਤੁਸੀਂ ਆਪਣੇ ਪਰਿਵਾਰ 'ਚ ਬਹਿ ਕੇ ਨਾ ਦੇਖ ਸਕੋ, ਸੁਣ ਸਕੋ, ਉਹ ਤੋਂ ਜ਼ਰੂਰ ਗੁਰੇਜ਼ ਕਰਨਾ ਚਾਹੀਦਾ। ਸੋ ਇਹ Deepika Luthra ਨੇ ਇਹ ਆ ਕੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਮੈਂ ਅਕਾਊਂਟ ਬੰਦ ਕਰ ਦਿੱਤਾ। ਮੈਂ ਸਮਝਾਂ ਕਿ ਇਹਨਾਂ ਨੂੰ ਇਸ ਦੀ ਜ਼ਰੂਰਤ ਕਿਉਂ ਪੈਂਦੀ ਹੈ। ਸਰਕਾਰਾਂ ਹੱਲਾਸ਼ੇਰੀ ਦਿੰਦੀਆਂ ਨੇ, ਸਰਕਾਰਾਂ ਨੇ ਇਹਦੇ ਉੱਤੇ ਕੋਈ ਕਾਨੂੰਨ ਨਹੀਂ ਬਣਾਇਆ, ਕੋਈ ਕਾਇਦਾ, ਕੋਈ ਕਾਨੂੰਨ, ਕੋਈ ਸੰਵਿਧਾਨ, ਕੋਈ ਵਿਧਾਨ ਇੰਨਾ ਕੁ ਤਾਂ ਬਣਨਾ ਚਾਹੀਦਾ ਤਾਂ ਕਿ ਪਾਉਣ ਵਾਲੇ ਬੰਦੇ ਨੂੰ ਵੀ ਗਿਆਨ ਹੋਵੇ ਕਿ ਜੇ ਮੈਂ ਇਸ ਤਰੀਕੇ ਨਾਲ ਪਾਵਾਂਗਾ ਮੈਨੂੰ ਸਜ਼ਾ ਹੋ ਸਕਦੀ ਹੈ, ਮੇਰੇ ਤੇ ਕਾਰਵਾਈ ਹੋ ਸਕਦੀ ਹੈ। ਹੁਣ ਇਹ ਪਤਾ ਲੱਗਿਆ ਕਿ ਪਟਿਆਲੇ ਤੋਂ ਇੱਕ ਰਮਨਦੀਪ ਸਿੰਘ ਨਾਂ ਦਾ ਲੜਕਾ ਜਿਹੜਾ ਨੇ ਇਹਨੂੰ ਕਥਿਤ ਰੂਪ ਦੇ ਵਿੱਚ ਧਮਕੀ ਦਿੱਤੀ ਸੀ, ਉਹਨੂੰ ਪਟਿਆਲਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅਗਲੇ ਦਿਨਾਂ ਦੇ ਵਿੱਚ ਅਦਾਲਤ ਉਹਦਾ ਰਿਮਾਂਡ ਵੀ ਲੈ ਸਕਦੀ ਹੈ, ਅਦਾਲਤ 'ਚ ਪੇਸ਼ ਕਰ ਸਕਦੀ ਹੈ। ਅਦਾਲਤ ਦੀ ਮਰਜ਼ੀ ਹੈ ਕਿ ਉਹਨੂੰ ਰਿਮਾਂਡ ਦਿੰਦੇ ਨੇ ਜਾਂ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਦੇ ਨੇ ਜਾਂ ਕੋਈ ਹੋਰ ਤਰੀਕੇ ਦੇ ਨਾਲ ਮਾਮਲੇ ਨੂੰ ਨਿਪਟਾਉਂਦੇ ਹੈ, ਇਹ ਸਮਾਂ ਦੱਸੇਗਾ।
ਜੀ, ਸਾਬਕਾ ਮੰਤਰੀ ਨੇ ਜੀ ਸੁਰਜੀਤ ਸਿੰਘ ਰੱਖੜਾ ਨੇ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨੇ ਕਿਹਾ ਕਿ ਉਹ ਭਗੌੜੇ ਨੇ ਤੇ ਸਾਡੇ ਖਿਲਾਫ ਕੂੜ ਪ੍ਰਚਾਰ ਕਰ ਰਹੇ ਨੇ, ਸਾਡੇ ਤੇ ਇਲਜ਼ਾਮ ਲਗਾਉਂਦੇ ਸੀ ਭਾਜਪਾ ਨਾਲ ਸਮਝੌਤਾ ਕਰਨਗੇ, ਪਰ ਆਪ ਹੁਣ ਤਰਲੋ ਮੱਛੀ ਹੋਏ ਨੇ ਭਾਜਪਾ ਨਾਲ ਸਮਝੌਤਾ ਕਰਨ ਦੇ ਲਈ। ਜੀ
ਦੇਖੋ, ਸੁਖਬੀਰ ਸਿੰਘ ਦਾ ਧੜਾ ਜੇ ਕਿਸਾਨੀ ਅੰਦੋਲਨ ਇਸ ਹੱਦ ਤੱਕ ਨਾ ਕਦਮ ਚੱਕਦਾ, ਉਹਨਾਂ ਦਾ ਘਰ ਵਗੈਰਾ ਨਾ ਘੇਰਦਾ, ਇਹਨਾਂ ਨੇ ਤਾਂ ਉਦੋਂ ਨਹੀਂ ਸੀ ਛੱਡਣਾ। ਇਹ ਤਾਂ ਉਦੋਂ ਛੱਡਿਆ ਜਦੋਂ ਪਾਣੀ ਸਿਰ ਤੋਂ ਲੰਘ ਗਿਆ। ਤੇ ਭਾਰਤੀ ਜਨਤਾ ਪਾਰਟੀ ਨਾਲ 1996 ਤੋਂ ਬਾਅਦ ਸਮਝੌਤਾ ਕੀਤਾ, ਲੋਕ ਸਭਾ ਦੀਆਂ ਚੋਣਾਂ ਜਿੱਤੇ ਬਹੁਜਨ ਸਮਾਜ ਪਾਰਟੀ ਨਾਲ, 13 ਚੋਂ 11 ਸੀਟਾਂ ਜਿੱਤੇ ਇਹ, 8 ਸੀਟਾਂ ਅਕਾਲੀ ਦਲ ਜਿੱਤਿਆ, 3 ਬਹੁਜਨ ਸਮਾਜ ਪਾਰਟੀ ਜਿੱਤੀ ਤੇ 2 ਰਹਿ ਗਈ ਸੀ ਕਾਂਗਰਸ, ਪਟਿਆਲਾ ਤੇ ਅੰਮ੍ਰਿਤਸਰ।
ਤੇ ਜਿਹਦੇ ਨਾਲ ਰਲ ਕੇ ਤੁਸੀਂ 11 ਸੀਟਾਂ ਜਿੱਤੀਆਂ, ਕਿਉਂਕਿ ਸਰਦਾਰ ਸੁਰਜੀਤ ਸਿੰਘ ਬਰਨਾਲਾ ਪਹਿਲੀ ਕਤਾਰ ਵਿੱਚ ਆ ਗਏ ਸੀ ਪ੍ਰਧਾਨ ਮੰਤਰੀ ਬਣਨ ਦੀ ਦੌੜ ਵਿੱਚ। ਕਿੰਗ ਮੇਕਰ ਸ਼੍ਰੀ ਹਰਕ੍ਰਿਸ਼ਨ ਸਿੰਘ ਸੁਰਜੀਤ ਨੇ ਸਹੀ ਪਵਾ ਲਈ ਸੀ ਤੇ ਕਈਆਂ ਦੇ ਸੱਤੀ ਕੱਪੜੇ ਅੱਗ ਲੱਗ ਗਈ ਕਿ ਬਰਨਾਲਾ ਸਾਹਿਬ ਪ੍ਰਧਾਨ ਮੰਤਰੀ, ਜਿਨ੍ਹਾਂ ਨੂੰ ਤੁਸੀਂ ਪਾਣੀ ਪੀ ਪੀ ਕੋਸਦੇ ਸੀ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦੇ ਰੂਪ ਵਿੱਚ ਇੱਕ ਸਰਦਾਰ ਪ੍ਰਧਾਨ ਮੰਤਰੀ ਬਣਾਇਆ। ਉਹਨਾਂ ਨੇ ਤਾਂ ਬਾਅਦ ਚ ਬਣਾਇਆ 2004 ਚ ਆ ਕੇ, ਤੇ ਤੁਹਾਨੂੰ ਤਾਂ ਮੌਕਾ ਮਿਲ ਗਿਆ ਸੀਗਾ 1996 ਚ, 8 ਸਾਲ ਪਹਿਲਾਂ, ਤੇ ਭੱਜੇ ਕਿਉਂ? ਸੁਰਜੀਤ ਸਿੰਘ ਰੱਖੜਾ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰੀ ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਇਹ ਭਾਰਤੀ ਜਨਤਾ ਪਾਰਟੀ ਨਾਲ ਰਲੇ ਹੋਏ ਆ ਤੇ ਆਪ ਨੂੰ ਕਹਿੰਦੇ ਨੀਂਦ ਨਹੀਂ ਆਉਂਦੀ। ਜਦੋਂ ਰਾਸ਼ਟਰਪਤੀ ਸਾਹਿਬਾ ਦ੍ਰੋਪਦੀ ਮੁਰਮੂ ਦੀਆਂ ਵੋਟਾਂ ਆਈਆਂ ਸੀ, ਉਦੋਂ ਕਿਹਨੇ ਪਾਈਆਂ ਜੀ ਵੋਟਾਂ ਜਾ ਕੇ ਉਹਦੇ ਦ੍ਰੋਪਦੀ ਮੁਰਮੂ ਨੂੰ? ਜਦੋਂ ਸ਼ਹੀਨ ਬਾਗ ਦਾ ਤੇ ਜਿਹੜਾ ਜੰਮੂ ਕਸ਼ਮੀਰ ਦਾ ਵਿਸ਼ੇਸ਼ ਦਰਜਾ ਖੋਹਣ ਦਾ ਮਾਮਲਾ ਆਇਆ ਸੀ, ਕਿੱਥੇ ਖੜੇ ਸੀਗੇ ਇਹ? ਸੋ ਕਹਿੰਦੇ ਕਿ ਅੱਜ ਇਹ ਤਰਲੇ ਕੱਢਦੇ ਫਿਰਦੇ ਐ ਭਾਰਤੀ ਜਨਤਾ ਪਾਰਟੀ ਦੇ ਕਿ ਸਾਨੂੰ ਨਾਲ ਰਲਾ ਲਓ। ਜੇ ਤੁਹਾਡੇ ਕੋਲੇ ਸਾਰਾ ਕੁਝ ਹੁੰਦਾ ਤਾਂ ਜ਼ਰੂਰਤ ਨਹੀਂ ਸੀ। ਆਪਣਾ ਘਰ ਪਾਟਿਆ ਤਾਂ ਹੀ ਬਾਹਰ ਲਿਆ ਕੇ ਕੰਧਾਂ ਉੱਤੋਂ ਦੀ ਦੇਖਦੇ ਐ। ਸੋ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਤੇ ਇਲਜ਼ਾਮ ਲਾਏ ਨੇ ਕਿ ਅੱਜ ਇਹ ਬਿਲਕੁਲ ਨੰਗੇ ਚਿੱਟੇ ਹੋ ਚੁੱਕੇ ਨੇ, ਵੇਲੇ ਦਾ ਰਾਹ ਕਵੇਲੇ ਦੀਆਂ ਟੱਕਰਾਂ। ਜਦੋਂ ਅਕਾਲੀ ਦਲ ਇਕੱਠਾ ਹੁੰਦਾ ਸੀ, ਬਹੁਤ ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਵੀ ਨਾਲ ਸੀ, ਤੇ 17 ਤੇ 22 ਦੇ ਵਿੱਚ ਤੁਹਾਡੀ ਕਾਰਗੁਜ਼ਾਰੀ ਕੀ ਰਹੀ? ਸੋ ਅਕਾਲੀ ਦਲ ਅਜੇ ਅੱਕੀ ਪਲਾਹੀ ਡਾਂਗਾ ਮਾਰਦਾ ਫਿਰਦਾ, ਕਿਉਂਕਿ ਕਿਸਾਨੀ ਤੇ ਪੰਥ ਵੋਟ ਹੈ ਜਿਹੜੀ ਇਹਨਾਂ ਕੋਲੋਂ ਖਿਸਕ ਚੁੱਕੀ ਹੈ। ਜਦ ਤੱਕ ਪੁਰਾਣੀ ਵੋਟ ਮੁੜ ਕੇ ਨਹੀਂ ਆਉਂਦੀ, ਆਪਣੀਆਂ ਗਲਤੀਆਂ ਤੋਂ ਸਬਕ ਨਹੀਂ ਸਿੱਖਦੇ। ਦੂਜੇ ਕਹਿੰਦੇ ਆ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਦੁਬਾਰਾ ਜਿਹੜੀਆਂ ਗਲਤੀਆਂ ਕੀਤੀਆਂ ਨੇ ਮਾਫੀ ਮੰਗੋ। ਪਤਾ ਨਹੀਂ ਮੰਗਦੇ ਆ ਕਿ ਨਹੀਂ ਮੰਗਦੇ, ਇਹਨਾਂ ਦੀ ਗੱਲ ਹੈ। ਪਰ ਇੱਕ ਦੂਜੇ ਦੇ ਉੱਤੇ ਜਿਵੇਂ ਇਹ ਐਨ ਬਿੰਨ ਬਿੰਨ ਕੇ ਨਿਸ਼ਾਨੇ ਛੱਡਦੇ ਆ, ਇਹਦੇ ਨਾਲ ਕੋਈ ਅਕਾਲੀ ਦਲ ਦਾ ਸੌਰਨ ਵਾਲਾ ਮੇਰੇ ਹਿਸਾਬ ਨਾਲ ਨਹੀਂ ਲੱਗਦਾ ਜੀ।
ਲੁਧਿਆਣਾ ਦੇ ਵਿੱਚ ਚੋਣਾਂ ਨੇ ਜੀ 19 ਤਰੀਕ ਨੂੰ ਤੇ ਅੱਜ ਚੋਣ ਪ੍ਰਚਾਰ ਢਿੱਲੋਂ ਸਾਹਿਬ ਸ਼ਾਮ ਨੂੰ 6 ਵਜੇ ਬੰਦ ਹੋ ਜਾਵੇਗਾ ਤੇ ਠੇਕੇ ਵੀ ਬੰਦ ਹੋ ਜਾਣਗੇ ਜੀ।
ਬੜੇ ਢਿੱਲੇ ਜਿਹੇ ਰੂਪ 'ਚ ਤੁਸੀਂ ਦੂਜੀ ਗੱਲ ਕੀਤੀ ਹੈ। ਦੇਖੋ, ਇਹ ਇੱਕ ਕਾਨੂੰਨ ਹੈ, ਜਿੱਥੇ ਵੀ ਚੋਣ ਹੋਵੇ, ਜਦੋਂ ਚੋਣ ਪ੍ਰਚਾਰ ਇੱਕ ਦਿਨ ਪਹਿਲਾਂ ਬੰਦ ਹੋ ਜਾਂਦਾ ਹੈ ਤਾਂ ਸਰਕਾਰਾਂ, ਚੋਣ ਕਮਿਸ਼ਨ ਠੇਕੇ ਬੰਦ ਕਰਾ ਦਿੱਤੇ ਜਾਂਦੇ ਨੇ ਕਿ ਤਾਂ ਕਿ ਕੋਈ ਲੜਾਈ ਪੜਾਈ ਨਾ ਹੋ ਜਾਵੇ। ਅੱਜ 6 ਵਜੇ ਚੋਣ ਪ੍ਰਚਾਰ ਨੇ ਬੰਦ ਹੋ ਜਾਣਾ ਹੈ। ਪਿਛਲੇ 3 ਦਿਨਾਂ ਤੋਂ ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਹੋਈਆਂ ਵੀਆਂ ਨੇ, ਆਪਣੀ ਇੱਕ ਦੂਜੇ ਤੋਂ ਮੂਹਰੇ ਜਾ ਕੇ ਜ਼ੋਰ ਜਮਾਈ ਕਰ ਰਹੀਆਂ ਨੇ। ਜਿਹੜੇ ਸ਼ਰਾਬ ਦੇ ਠੇਕੇ ਨੇ, ਕੁਝ ਦਿਨ ਨੇ, ਜਿਵੇਂ 26 ਜਨਵਰੀ, 15 ਅਗਸਤ, 2 ਅਕਤੂਬਰ ਗਾਂਧੀ ਜਯੰਤੀ, ਉਹਨਾਂ ਦਿਨਾਂ 'ਚ ਬੰਦ ਰੱਖੇ ਜਾਂਦੇ ਆ। ਇਹ ਠੇਕੇ ਜਿਹੜੇ ਅੱਜ ਬੰਦ ਹੋਣਗੇ, ਜਦੋਂ 19 ਤਰੀਕ ਨੂੰ ਵੋਟਾਂ ਪੈ ਗਈਆਂ, ਉਸ ਤੋਂ ਬਾਅਦ 5 ਵਜੇ ਤੋਂ ਬਾਅਦ ਖੁੱਲ੍ਹ ਵੀ ਜਾਂਦੇ ਨੇ। ਫਿਰ ਇਹ 23 ਤਰੀਕ ਨੂੰ ਵੋਟਾਂ ਨੇ, ਇੱਕ ਦਿਨ ਪਹਿਲਾਂ ਬੰਦ ਹੋਣਗੇ, ਗਿਣਤੀ ਹੈ ਜਦੋਂ। ਸੋ ਅੱਜ ਜਦੋਂ ਲੁਧਿਆਣੇ ਦੇ ਵਿੱਚ ਇਹ ਆਪਣਾ ਜ਼ੋਰ ਜਮਾਇਸ਼ ਕਰ ਰਹੇ ਨੇ, ਕੁਝ ਬਰਸਾਤ ਨੇ ਵੀ ਰੁਕਾਵਟ ਵੀ ਪਾਈ ਹੈ ਤੇ ਰਾਹਤ ਵੀ ਦਿੱਤੀ ਹੈ। ਸੋ ਅੱਜ ਆਖਰੀ ਅੰਬਲਾ ਹੋਵੇਗਾ। ਹੁਣ ਜਿਹੜੀਆਂ ਤਿਕੜਮਾਂ ਚੱਲਣਗੀਆਂ 2 ਦਿਨ, ਅੱਜ ਦੀ ਰਾਤ ਤੇ ਕੱਲ੍ਹ ਦੀ ਰਾਤ, ਕਹਿੰਦੇ ਆ ਕਿ ਉੱਥੇ ਬਹੁਤ ਗਿਣਤੀ ਪ੍ਰਵਾਸੀ ਮਜ਼ਦੂਰਾਂ ਦੀ ਹੈ ਤੇ ਵੱਡੇ ਵੱਡੇ ਧਨਾਢਾਂ ਦੇ ਰਾਹੀਂ ਉਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਕਿਵੇਂ ਆਪਣੇ ਕਬਜ਼ੇ 'ਚ ਕਰਨਾ, ਉਹਨਾਂ ਦੀਆਂ ਵੋਟਾਂ ਪਵਾਉਣੀਆਂ ਨੇ, ਉਹਦੇ ਉੱਤੇ ਨਜ਼ਰਾਂ ਜ਼ਿਆਦਾ ਲੱਗੀਆਂ ਹੋਈਆਂ ਨੇ।
ਜੀ ਢਿੱਲੋਂ ਸਾਹਿਬ, ਨਸ਼ਾ ਲੈ ਕੇ ਪੰਜਾਬ ਸਰਕਾਰ ਜਿੱਥੇ ਲਗਾਤਾਰ ਸਖਤੀ ਕਰਦੀ ਹੋਈ ਨਜ਼ਰ ਆਉਂਦੀ ਹੈ ਤੇ ਅੱਜ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਇੱਕ ਵੱਡੀ ਖੇਪ ਨਸ਼ੇ ਦੀ ਬਰਾਮਦ ਹੋਈ ਹੈ ਜੀ।
ਹਾਂ, ਫਿਰੋਜ਼ਪੁਰ ਰੇਂਜ ਦੇ DIG ਸਾਹਿਬ ਨੇ ਹਰਮਨਵੀਰ ਸਿੰਘ ਗਿੱਲ, ਇਹ ਗੱਲ ਉਹਨਾਂ ਨੇ ਦੱਸੀ ਹੈ ਕਿ CIA staff ਜੀਰਾ ਦੀ ਜਿਹੜੀ ਪੁਲਿਸ ਪਾਰਟੀ ਸੀ, ਉਹਦੇ ਕੋਲੇ ਸੂਚਨਾ ਪਹੁੰਚੀ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ 9 ਕਿਲੋ 400 ਗ੍ਰਾਮ ਹੀਰੋਇਨ, ਜਿਹੜੀ ਆਈ ਹੈਰੋਇਨ, ਉਹ ਗ੍ਰਿਫਤਾਰ ਹੋਈ ਹੈ। ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਜਿਹੜੇ ਕਥਿਤ ਦੋਸ਼ੀ ਫੜੇ ਗਏ ਹੈ, ਉਹਨਾਂ ਤੋਂ 2,10,000 ਦੀ ਡਰੱਗ ਮਨੀ ਤੇ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ।
ਜਿਹੜਾ ਬਾਰਡਰ ਦਾ 50 ਕਿਲੋਮੀਟਰ ਦਾ ਖੇਤਰ ਹੈ, ਇਹ ਤਾਂ ਜੀ ਬਾਰਡਰ ਸਿਕਿਉਰਿਟੀ ਫੋਰਸ ਨੂੰ ਦੇ ਦਿੱਤਾ ਹੈ, ਤੇ ਫਿਰ ਵੀ ਬਾਰਡਰ ਤੋਂ ਇਹ ਨਸ਼ਾ ਆਈ ਜਾਂਦਾ। ਕਿੰਨਾ ਚਿਰ ਹੋ ਗਿਆ, ਕੰਨ ਪੱਕ ਗਏ। ਸਰਕਾਰ ਕਾਰਵਾਈ ਵੀ ਬੜੀ ਤੇਜ਼ੀ ਨਾਲ ਕਰ ਰਹੀ ਹੈ, ਇਹਦੇ ਬਾਵਜੂਦ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰਤਾ ਦੇ ਵਿੱਚ ਨਸ਼ਾ ਜਿਹੜਾ ਹੈਗਾ ਉਹ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵਿਕ ਰਿਹਾ। ਹਾਲਾਂਕਿ ਪੁਲਿਸ ਨੇ ਆਪਰੇਸ਼ਨ ਕਾਸੋ ਜਾਂ ਹੋਰ ਚਲਾਏ ਨੇ, ਜਿਹੜੇ ADGP ਸੁਰੱਖਿਆ ਨੇ ਅਰਪਿਤ ਸ਼ੁਕਲਾ ਸਾਹਿਬ, ਉਹ ਕਾਫੀ ਵਾਰੀ ਇਹਦਾ ਵਿਸਥਾਰ ਦੇ ਵਿੱਚ ਜਾਣਕਾਰੀ ਦਿੰਦੇ ਹੁੰਦੇ ਨੇ। ਬਹੁਤ ਸਾਰੇ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਉਹ ਵੀ ਸਾਰੇ ਨਸ਼ੇ ਨੂੰ ਰੋਕਣ ਵਾਲੇ ਮਾਮਲੇ ਦੇ ਵਿੱਚ ਆਪੋ ਆਪਣੇ ਕਦਮ ਉਠਾਉਂਦੇ ਨਜ਼ਰ ਆ ਰਹੇ ਨੇ।
ਜੀ ਢਿੱਲੋਂ ਸਾਹਿਬ, ਅਹਿਮਦਾਬਾਦ ਦੇ ਉੱਤੇ ਢਿੱਲੋਂ ਸਾਹਿਬ ਇੱਕ ਲੰਡਨ ਫਲਾਈਟ ਜਾ ਰਹੀ ਸੀ, ਉਹ ਰੱਦ ਕਰ ਦਿੱਤੀ ਗਈ ਹੈ ਜੀ।
ਦੇਖੋ, ਉਹ ਵੀ ਏਅਰ ਇੰਡੀਆ ਦਾ ਜਹਾਜ਼ ਸੀ, ਉਹਦੇ ਵਿੱਚ ਵੀ ਤਕਨੀਕੀ ਨੁਕਸ ਆ ਗਿਆ। ਮੈਨੂੰ ਲੱਗਦਾ ਕਿ ਭਾਰਤ ਦੇ ਜਹਾਜ਼ਾਂ ਤੇ ਕੋਈ ਕ੍ਰੋਧ ਆਇਆ ਵਾ, ਕੋਈ ਸਾੜ ਸੱਤੀ ਆਈ ਵੀ ਹੈ, ਜਾਂ ਤਾਂ ਹੁਣ ਪੜਤਾਲ ਟੀਮਾਂ ਜਾਂਚ ਹੀ ਬਹੁਤ ਜ਼ਿਆਦਾ ਕਰਨ ਲੱਗ ਗਈਆਂ ਕਿ ਮੇਰੇ ਤੇ ਕੋਈ ਗੱਲ ਨਾ ਆ ਜਾਵੇ, ਜਾਂ ਫਿਰ ਪਹਿਲਾਂ ਲਾਪਰਵਾਹੀ ਹੁੰਦੀ ਸੀ ਕਿ ਕਲੀਅਰੈਂਸ ਆ ਦੇਈ ਚੱਲੋ, ਕੋਈ ਫਰਕ ਥੋੜ੍ਹੀ ਪੈਂਦਾ। ਸੋ ਬਿੱਟੂ ਜੀ, ਮੈਨੂੰ ਲੱਗਦਾ ਨਾ, ਮੈਂ ਸ਼ਾਇਦ ਪਹਿਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਰਾਜਨਾਥ ਸਿੰਘ ਜੀ ਤੋਂ ਨਾ ਕੋਈ ਫਾਰਮੂਲਾ ਲੱਭੋ। ਜਿਵੇਂ ਉਹ ਰਫਾਲ ਲੈਣ ਨਹੀਂ ਸੀ ਗਏ ਫਰਾਂਸ ਦੇ ਵਿੱਚ, ਉਹਦੇ ਟਾਇਰਾਂ ਨਾਲ ਨਿੰਬੂ ਤੇ ਹਰੀਆਂ ਮਿਰਚਾਂ ਬੰਨ੍ਹਿਆ ਹੋਏ ਸੀ, ਸ਼ਾਇਦ ਕੋਈ ਧੂਈ ਧਾਈ ਤਖਾ ਕੇ ਜੇ ਕੋਈ ਮਾੜੀ ਰੂਹ ਉਧਰ ਨੂੰ ਆਉਂਦੀ ਹੈ, ਪਰ ਸਾਨੂੰ ਰੱਦ ਕਰਨਾ ਫਲਾਈਟਾਂ ਨੂੰ, ਕੋਈ ਜਿਹੜੇ ਵੀ ਜਹਾਜ਼ ਸਾਡੇ ਕੋਲ ਨੇ, ਇੱਕ ਵਾਰ ਉਹਨਾਂ ਦੀ ਬਹੁਤ ਵਿਸਥਾਰ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ। ਇਹ ਤਾਂ ਇੱਕ ਕਹਿਣ ਦੀਆਂ ਗੱਲਾਂ ਸੀ, ਆਪਾਂ ਵਿਗਿਆਨ ਦੇ ਬੰਦੇ ਆ, ਵਿਗਿਆਨ ਦੇ ਵਿੱਚ ਇਸ ਤਰ੍ਹਾਂ ਦਾ ਅੰਧ ਵਿਸ਼ਵਾਸ ਕੋਈ ਥਾਂ ਨਹੀਂ, ਪਰ ਫਿਰ ਵੀ ਸਾਡੇ ਲੋਕ ਕਰੀ ਜਾਂਦੇ ਆ। ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ, ਕਿਉਂਕਿ ਜਿੱਥੇ 200-250 ਸਵਾਰੀਆਂ ਜਾਂਦੀਆਂ ਹੋਣ, ਕੋਈ ਵੀ ਨਾਗਰਿਕ ਹੋਵੇ, ਉਹਨਾਂ ਦੀ ਜਾਨ ਮਾਲ ਦੀ ਰਾਖੀ ਰੱਖਣਾ ਸਾਡਾ ਫਰਜ਼ ਹੈ।
ਜੀ ਢਿੱਲੋਂ ਸਾਹਿਬ, ਡੋਨਾਲਡ ਟਰੰਪ ਦਾ ਕਹਿਣਾ ਕਿ ਫਰਾਂਸ ਦੇ ਰਾਸ਼ਟਰਪਤੀ ਝੂਠ ਬੋਲਦੇ ਨੇ ਜੀ।
ਹਾਂ, ਉਹਨਾਂ ਨੇ ਨਾ ਉਹ ਜਿਹੜੇ ਅਮੈਨੂਅਲ ਮਾਈਕਰੋਨ ਨੇ, ਉਹਨਾਂ ਨੇ ਕਹਿੰਦੇ ਇਜ਼ਰਾਈਲ ਦੇ ਮਾਮਲੇ ਦੇ ਵਿੱਚ ਲੈ ਕੇ ਝੂਠ ਬੋਲਤਾ ਵੀ ਮੈਂ ਇਜ਼ਰਾਈਲ ਤੇ ਈਰਾਨ ਦੀ ਜੰਗ ਕਾਰਨ G7 ਸੰਮੇਲਨ ਛੱਡ ਕੇ ਵਾਪਸ ਵਾਸ਼ਿੰਗਟਨ ਜਾ ਰਿਹਾ ਹਾਂ।
ਉਹਨਾਂ ਨੂੰ ਕਹਿੰਦੇ ਪੁਰਾਣੀ ਆਦਤ ਹੈ, ਮੈਂ ਕਿਸੇ ਹੋਰ ਕਾਰਨਾਂ ਕਰਕੇ ਵਾਸ਼ਿੰਗਟਨ ਨੂੰ ਵਾਪਸ ਜਾ ਰਿਹਾ ਹਾਂ। ਪਰ ਲੋਕਾਂ ਦੇ ਵਿੱਚ ਇਹ ਗੱਲ ਤਾਂ ਆਊਗੀ ਵੀ ਇੰਨੀ ਦੂਰੋਂ ਤੁਸੀਂ G7 ਸੰਮੇਲਨ 2 ਦਿਨਾਂ ਦਾ ਹੀ ਹੈ, ਤੁਸੀਂ ਆਏ ਵੀ, ਦੂਜੇ ਦਿਨ ਹੀ ਤੁਸੀਂ ਵਾਪਸ ਪਰਤ ਰਹੇ ਹੋ, ਕੋਈ ਨਾ ਕੋਈ ਗੱਲ ਤਾਂ ਹੈ। ਉਹਦੇ ਬਾਰੇ ਭਾਵੇਂ ਟਰੰਪ ਸਾਹਿਬ ਵੀ ਕੁਝ ਨਾ ਕੁਝ ਛੁਪਾਉਂਦੇ ਹੋਣ। ਪਿਛਲੇ ਦਿਨਾਂ 'ਚ ਉਹਨਾਂ ਨੇ ਕਹਿ ਦਿੱਤਾ ਸੀ ਕਿ ਇਹ ਜਿਵੇਂ ਭਾਰਤ ਤੇ ਪਾਕਿਸਤਾਨ ਦੀ ਗੋਲੀਬੰਦੀ ਮੈਂ ਕਰਾਈ ਸੀ ਤੇ ਮੈਂ ਈਰਾਨ ਇਜ਼ਰਾਈਲ ਦੀ ਜੰਗ ਵੀ ਰੁਕਵਾ ਦੇਵਾਂਗਾ। ਅਜੇ ਵੀ ਉੱਥੇ ਤਬਾਹੀ ਬਹੁਤ ਹੋ ਰਹੀ ਹੈ ਤੇ ਇੱਕ ਵੱਡਾ ਝਟਕਾ ਲੱਗਿਆ ਈਰਾਨ ਨੂੰ। ਉਹਨਾਂ ਦੇ ਫੌਜੀ ਅਧਿਕਾਰੀ ਨੇ ਬਿੱਟੂ ਮੇਜਰ ਜਨਰਲ ਅਲੀ ਸ਼ਦਾਮਨੀ, ਇਹ ਬਹੁਤ ਵੱਡਾ ਝਟਕਾ ਹੈ।
ਜੀ,
ਇਹ ਜੰਗ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਅੰਮ੍ਰਿਤਸਰ ਦੇ ਅਟਾਰੀ ਦੇ ਨੇੜੇ ਪੁਲਿਸ ਦਾ ਬਦਮਾਸ਼ਾਂ ਦੇ ਨਾਲ ਮੁਕਾਬਲਾ ਹੋਇਆ ਤੇ ਬਦਮਾਸ਼ਾਂ ਨੂੰ ਢੇਰ ਕਰ ਦਿੱਤਾ ਗਿਆ ਜੀ।
ਇਹ ਉਹੀ ਬਦਮਾਸ਼ ਹੈ ਜਿਹੜਾ ਕੁਝ ਦਿਨ ਪਹਿਲਾਂ ਨੋਸ਼ਟਾ ਇਲਾਕੇ 'ਚੋਂ ਪੁਲਿਸ ਨੂੰ ਮੁਕਾਬਲੇ ਵਿੱਚ ਭੱਜ ਗਿਆ ਸੀ। ਅਟਾਰੀ ਦੇ ਡੀਐਸਪੀ ਨੇ ਲਖਵਿੰਦਰ ਸਿੰਘ, ਉਹਨਾਂ ਨੇ ਦੱਸਿਆ ਕਿ ਇਹਦਾ ਨਾਂ ਹੈਗਾ ਹਰਪ੍ਰੀਤ ਉਰਫ ਹੈਪੀ। ਇਹ ਜੇ ਮੈਂ ਦੱਸਿਆ ਨੌਸ਼ਟਾ ਇਲਾਕੇ ਤੋਂ ਪੁਲਿਸ ਕੋਲੋਂ ਚਕਮਾ ਦੇ ਕੇ ਭੱਜ ਗਿਆ ਸੀ ਤੇ ਅੱਜ ਫੇਰ ਇਹਨਾਂ ਦੀ ਆਹਮਣੇ ਸਾਹਮਣੇ ਮੌਤ ਹੋਈ ਹੈ, ਮੁਕਾਬਲਾ ਹੋਇਆ, ਇਹਨੂੰ ਫੜ ਲਿਆ, ਇਹਦੇ ਲੱਤ 'ਚ ਗੋਲੀ ਵੱਜੀ ਹੈ। ਇੱਕ ਰਾਹਗੀਰ ਦੀ ਇਸੇ ਦੇ ਦੌਰਾਨ ਮੌਤ ਹੋਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਅਖੀਰ ਤੱਕ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।